ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ ਕਿ Himachal ਪ੍ਰਦੇਸ਼ ਦੇ ਵਿੱਚ ਭਿੰਡਰਾਂਵਾਲੇ ਦੇ ਪੋਸਟਰ ਤੇ ਬੈਨਰ ਲੈ ਕੇ ਆਉਣ ਵਾਲੇ ਪੰਜਾਬੀ ਸੈਲਾਨੀਆਂ ਨੂੰ ਲੈ ਕੇ ਵਿਵਾਦ ਹੁਣ ਭਖਦਾ ਜਾ ਰਿਹਾ ਹੈ। ਵਿਵਾਦ ਖੜਾ ਹੋ ਗਿਆ ਹੈ। ਕੁੱਲੂ ਪੁਲਿਸ ਦੀ ਕਾਰਵਾਈ ਤੋਂ ਬਾਅਦ Punjab ਦੇ ਵਿੱਚ ਭਿੰਡਰਾਂਵਾਲਿਆਂ ਦੇ ਸਮਰਥਕਾਂ ਨੇ Himachal ਪ੍ਰਦੇਸ਼ ਦੀਆਂ ਬੱਸਾਂ ਤੇ ਪੋਸਟਰ ਲਗਾ ਦਿੱਤੇ ਨੇ। ਪਿਛਲੇ 2 ਦਿਨਾਂ ਤੋਂ ਇਹ ਪੋਸਟਰ ਹੁਸ਼ਿਆਰਪੁਰ ਤੇ Punjab ਤੇ ਹੋਰ ਬੱਸ ਅੱਡਿਆਂ ਤੇ ਖੜੀਆਂ Himachal ਸਰਕਾਰਾਂ ਦੀਆਂ ਬੱਸਾਂ ਤੇ ਲਗਾਏ ਜਾ ਰਹੇ ਨੇ। ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਕਦਰ ਸਮਰਥਕਾਂ ਦੇ ਵੱਲੋਂ ਪੋਸਟਰ ਹੈ ਜਿਹੜੇ ਕਿ ਚਿਪਕਾਏ ਗਏ ਨੇ। Punjab ਦੇ ਵਿੱਚ ਸਮਰਥਕਾਂ ਨੇ Himachal ਪੁਲਿਸ ਦੀ ਕਾਰਵਾਈ ਤੇ ਪ੍ਰਤੀਕਿਰਿਆ ਦਿੱਤੀ ਹੈ ਤੇ ਹੁਣ ਚੇਤਾਵਨੀ ਵੀ ਦਿੱਤੀ ਹੈ। ਇਹ ਪੋਸਟਰ ਹੁਸ਼ਿਆਰਪੁਰ ਬੱਸ ਅੱਡੇ ਤੇ HRTC ਬੱਸਾਂ ਤੇ ਲਗਾਏ ਗਏ। ਧਿਆਨਯੋਗ ਇਹ ਵੀ ਗੱਲ ਹੈ ਕਿ ਇਸ ਦੌਰਾਨ ਸਮਰਥਕ ਭਿੰਡਰਾਂਵਾਲੇ ਤੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਗਾਉਂਦੇ ਵੀ ਨਜ਼ਰ ਆਏ। ਜੋ ਤਸਵੀਰਾਂ, ਜੋ ਵੀਡੀਓ ਸਾਹਮਣੇ ਆਈਆਂ ਨੇ, ਉਹ ਤੁਸੀਂ ਵੇਖ ਸਕਦੇ ਹੋ। ਅਜਿਹੀ ਸਥਿਤੀ ਵਿੱਚ Himachal ਪ੍ਰਦੇਸ਼ ਤੇ Punjab ਵਿਚਕਾਰ ਤਣਾਅ ਵਧਣ ਦੀਆਂ ਹੁਣ ਸੰਭਾਵਨਾਵਾਂ ਸਾਹਮਣੇ ਆ ਰਹੀਆਂ ਨੇ। ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਦੇ ਅਨੁਸਾਰ Himachal ਪ੍ਰਦੇਸ਼ ਵਿੱਚ ਹੋਲੀ ਦੇ ਆਲੇ ਦੁਆਲੇ Punjab ਤੋਂ ਵੱਡੀ ਗਿਣਤੀ 'ਚ ਸ਼ਰਧਾਲੂ ਕੁੱਲੂ ਦੇ ਮਨੀਕਰਨ ਸਾਹਿਬ ਗੁਰਦੁਆਰੇ ਦੇ ਦਰਸ਼ਨ ਕਰਨ ਦੇ ਲਈ ਪੁੱਜੇ ਸਨ। ਪਿਛਲੇ ਹਫ਼ਤੇ ਕੁੱਲੂ ਵਿੱਚ ਇਹਨਾਂ ਸ਼ਰਧਾਲੂਆਂ ਦੀ ਸਥਾਨਕ ਲੋਕਾਂ ਦੇ ਨਾਲ ਝੜਪ ਹੁੰਦੀ ਹੈ। ਜਦੋਂ ਉੱਥੋਂ ਦੀ ਸਥਾਨਕ ਪੁਲਿਸ ਤੇ ਇਸ ਤੇ ਕਾਰਵਾਈ ਨਾ ਕਰਨ ਦਾ ਦੋਸ਼ ਲੱਗਿਆ ਤਾਂ ਪੁਲਿਸ ਜਾਗ ਪਈ ਅਤੇ ਵੱਡੀ ਗਿਣਤੀ ਵਿੱਚ ਪੁਲਿਸ ਨੇ ਚਲਾਨ ਕੱਟਣੇ ਸ਼ੁਰੂ ਕਰ ਦਿੱਤੇ। ਜ਼ਿਕਰ ਖਾਸ ਹੈ ਕਿ ਹਰ ਸਾਲ Punjab ਤੋਂ ਸ਼ਰਧਾਲੂਆਂ ਦੇ Himachal ਆਉਣ ਤੇ ਇਸ ਤਰ੍ਹਾਂ ਦਾ ਹੰਗਾਮਾ ਜਿਹੜਾ ਕਿ ਹੁੰਦਾ ਹੈ। ਪਿਛਲੇ ਸਾਲ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਸਾਲ ਵੀ ਅਜਿਹਾ ਹੰਗਾਮਾ ਜਿਹੜਾ ਕਿ Himachal ਪ੍ਰਦੇਸ਼ ਦੇ ਵਿੱਚ ਵੇਖਣ ਨੂੰ ਮਿਲਿਆ ਸੀ। ਕੁੱਲੂ ਪੁਲਿਸ ਨੇ ਇਹਨਾਂ ਮਾਮਲਿਆਂ 'ਚ 15 ਤੇ 16 ਫਰਵਰੀ 2025 ਨੂੰ ਚਾਰ ਮਾਮਲੇ ਦਰਜ ਕੀਤੇ। ਪੁਲਿਸ ਨੇ ਦੱਸਿਆ ਕਿ 15 ਫਰਵਰੀ ਨੂੰ ਕੁੱਲੂ ਜ਼ਿਲ੍ਹੇ ਦੇ ਮਨਾਲੀ ਪੁਲਿਸ ਸਟੇਸ਼ਨ ਅਤੇ ਮਨੀਕਰਨ ਪੁਲਿਸ ਸਟੇਸ਼ਨ ਵਿੱਚ ਦੋ ਦੋ ਵੱਖ ਵੱਖ ਮਾਮਲੇ ਦਰਜ ਕੀਤੇ ਗਏ ਨੇ। ਪਹਿਲੇ ਮਾਮਲੇ ਵਿੱਚ ਮਨਾਲੀ ਪੁਲਿਸ ਸਟੇਸ਼ਨ ਦੇ ਵਿੱਚ ਵੱਖ-ਵੱਖ ਧਾਰਾਵਾਂ ਤਹਿਤ ਸ਼ਿਕਾਇਤ ਦਰਜ ਕਰਵਾਈ ਗਈ ਸੀ ਤੇ ਇਹ ਸ਼ਿਕਾਇਤ 12 ਫਰਵਰੀ ਨੂੰ ਮਨਾਲੀ ਦੇ ਛਿਆਲ ਦੇ ਰਹਿਣ ਵਾਲੇ ਸੁਭਾਸ਼ ਠਾਕੁਰ ਨੇ ਦਰਜ ਕਰਵਾਈ ਸੀ, ਜਿਸ ਨੇ ਕਿਹਾ ਸੀ ਕਿ ਦੋ ਮੁੰਡੇ ਇਤਰਾਜ਼ਯੋਗ ਝੰਡੇ ਲਗਾ ਕੇ, ਉਸ ਤੇ ਫੋਟੋਆਂ ਲੱਗੀਆਂ ਹੋਈਆਂ ਝੰਡੇ ਲਗਾ ਕੇ ਮਨਾਲੀ ਦੇ ਵਿੱਚ ਆ ਰਹੇ ਨੇ, ਜਿਸ ਤੋਂ ਬਾਅਦ ਪੁਲਿਸ ਨੇ ਇਸ ਤੇ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਮੋਟਰਸਾਈਕਲਾਂ ਤੋਂ ਹਟਾਇਆ ਸੀ। ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ ਕਿ Himachal ਪ੍ਰਦੇਸ਼ ਦੇ ਵਿੱਚ ਭਿੰਡਰਾਂਵਾਲੇ ਦੇ ਪੋਸਟਰ ਤੇ ਬੈਨਰ ਲੈ ਕੇ ਆਉਣ ਵਾਲੇ ਪੰਜਾਬੀ ਸੈਲਾਨੀਆਂ ਨੂੰ ਲੈ ਕੇ ਵਿਵਾਦ ਹੁਣ ਭਖਦਾ ਜਾ ਰਿਹਾ ਹੈ। ਵਿਵਾਦ ਖੜਾ ਹੋ ਗਿਆ ਹੈ। ਕੁੱਲੂ ਪੁਲਿਸ ਦੀ ਕਾਰਵਾਈ ਤੋਂ ਬਾਅਦ Punjab ਦੇ ਵਿੱਚ ਭਿੰਡਰਾਂਵਾਲਿਆਂ ਦੇ ਸਮਰਥਕਾਂ ਨੇ Himachal ਪ੍ਰਦੇਸ਼ ਦੀਆਂ ਬੱਸਾਂ ਤੇ ਪੋਸਟਰ ਲਗਾ ਦਿੱਤੇ ਨੇ। ਪਿਛਲੇ 2 ਦਿਨਾਂ ਤੋਂ ਇਹ ਪੋਸਟਰ ਹੁਸ਼ਿਆਰਪੁਰ ਤੇ Punjab ਤੇ ਹੋਰ ਬੱਸ ਅੱਡਿਆਂ ਤੇ ਖੜੀਆਂ Himachal ਸਰਕਾਰਾਂ ਦੀਆਂ ਬੱਸਾਂ ਤੇ ਲਗਾਏ ਜਾ ਰਹੇ ਨੇ। ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਕਦਰ ਸਮਰਥਕਾਂ ਦੇ ਵੱਲੋਂ ਪੋਸਟਰ ਹੈ ਜਿਹੜੇ ਕਿ ਚਿਪਕਾਏ ਗਏ ਨੇ। Punjab ਦੇ ਵਿੱਚ ਸਮਰਥਕਾਂ ਨੇ Himachal ਪੁਲਿਸ ਦੀ ਕਾਰਵਾਈ ਤੇ ਪ੍ਰਤੀਕਿਰਿਆ ਦਿੱਤੀ ਹੈ ਤੇ ਹੁਣ ਚੇਤਾਵਨੀ ਵੀ ਦਿੱਤੀ ਹੈ। ਇਹ ਪੋਸਟਰ ਹੁਸ਼ਿਆਰਪੁਰ ਬੱਸ ਅੱਡੇ ਤੇ HRTC ਬੱਸਾਂ ਤੇ ਲਗਾਏ ਗਏ। ਧਿਆਨਯੋਗ ਇਹ ਵੀ ਗੱਲ ਹੈ ਕਿ ਇਸ ਦੌਰਾਨ ਸਮਰਥਕ ਭਿੰਡਰਾਂਵਾਲੇ ਤੇ ਖਾਲਿਸਤਾਨ ਜਿੰਦਾਬਾਦ ਦੇ ਨਾਰੇ ਲਗਾਉਂਦੇ ਵੀ ਨਜ਼ਰ ਆਏ। ਜੋ ਤਸਵੀਰਾਂ, ਜੋ ਵੀਡੀਓ ਸਾਹਮਣੇ ਆਈਆਂ ਨੇ, ਉਹ ਤੁਸੀਂ ਵੇਖ ਸਕਦੇ ਹੋ। ਅਜਿਹੀ ਸਥਿਤੀ ਵਿੱਚ Himachal ਪ੍ਰਦੇਸ਼ ਤੇ Punjab ਵਿਚਕਾਰ ਤਣਾਅ ਵਧਣ ਦੀਆਂ ਹੁਣ ਸੰਭਾਵਨਾਵਾਂ ਸਾਹਮਣੇ ਆ ਰਹੀਆਂ ਨੇ। ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਦੇ ਅਨੁਸਾਰ Himachal ਪ੍ਰਦੇਸ਼ ਵਿੱਚ ਹੋਲੀ ਦੇ ਆਲੇ ਦੁਆਲੇ Punjab ਤੋਂ ਵੱਡੀ ਗਿਣਤੀ 'ਚ ਸ਼ਰਧਾਲੂ ਕੁੱਲੂ ਦੇ ਮਨੀਕਰਨ ਸਾਹਿਬ ਗੁਰਦੁਆਰੇ ਦੇ ਦਰਸ਼ਨ ਕਰਨ ਦੇ ਲਈ ਪੁੱਜੇ ਸਨ। ਪਿਛਲੇ ਹਫ਼ਤੇ ਕੁੱਲੂ ਵਿੱਚ ਇਹਨਾਂ ਸ਼ਰਧਾਲੂਆਂ ਦੀ ਸਥਾਨਕ ਲੋਕਾਂ ਦੇ ਨਾਲ ਝੜਪ ਹੁੰਦੀ ਹੈ। ਜਦੋਂ ਉੱਥੋਂ ਦੀ ਸਥਾਨਕ ਪੁਲਿਸ ਤੇ ਇਸ ਤੇ ਕਾਰਵਾਈ ਨਾ ਕਰਨ ਦਾ ਦੋਸ਼ ਲੱਗਿਆ ਤਾਂ ਪੁਲਿਸ ਜਾਗ ਪਈ ਅਤੇ ਵੱਡੀ ਗਿਣਤੀ ਵਿੱਚ ਪੁਲਿਸ ਨੇ ਚਲਾਨ ਕੱਟਣੇ ਸ਼ੁਰੂ ਕਰ ਦਿੱਤੇ। ਜ਼ਿਕਰ ਖਾਸ ਹੈ ਕਿ ਹਰ ਸਾਲ Punjab ਤੋਂ ਸ਼ਰਧਾਲੂਆਂ ਦੇ Himachal ਆਉਣ ਤੇ ਇਸ ਤਰ੍ਹਾਂ ਦਾ ਹੰਗਾਮਾ ਜਿਹੜਾ ਕਿ ਹੁੰਦਾ ਹੈ। ਪਿਛਲੇ ਸਾਲ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਸਾਲ ਵੀ ਅਜਿਹਾ ਹੰਗਾਮਾ ਜਿਹੜਾ ਕਿ Himachal ਪ੍ਰਦੇਸ਼ ਦੇ ਵਿੱਚ ਵੇਖਣ ਨੂੰ ਮਿਲਿਆ ਸੀ। ਕੁੱਲੂ ਪੁਲਿਸ ਨੇ ਇਹਨਾਂ ਮਾਮਲਿਆਂ 'ਚ 15 ਤੇ 16 ਫਰਵਰੀ 2025 ਨੂੰ ਚਾਰ ਮਾਮਲੇ ਦਰਜ ਕੀਤੇ। ਪੁਲਿਸ ਨੇ ਦੱਸਿਆ ਕਿ 15 ਫਰਵਰੀ ਨੂੰ ਕੁੱਲੂ ਜ਼ਿਲ੍ਹੇ ਦੇ ਮਨਾਲੀ ਪੁਲਿਸ ਸਟੇਸ਼ਨ ਅਤੇ ਮਨੀਕਰਨ ਪੁਲਿਸ ਸਟੇਸ਼ਨ ਵਿੱਚ ਦੋ ਦੋ ਵੱਖ ਵੱਖ ਮਾਮਲੇ ਦਰਜ ਕੀਤੇ ਗਏ ਨੇ। ਪਹਿਲੇ ਮਾਮਲੇ ਵਿੱਚ ਮਨਾਲੀ ਪੁਲਿਸ ਸਟੇਸ਼ਨ ਦੇ ਵਿੱਚ ਵੱਖ-ਵੱਖ ਧਾਰਾਵਾਂ ਤਹਿਤ ਸ਼ਿਕਾਇਤ ਦਰਜ ਕਰਵਾਈ ਗਈ ਸੀ ਤੇ ਇਹ ਸ਼ਿਕਾਇਤ 12 ਫਰਵਰੀ ਨੂੰ ਮਨਾਲੀ ਦੇ ਛਿਆਲ ਦੇ ਰਹਿਣ ਵਾਲੇ ਸੁਭਾਸ਼ ਠਾਕੁਰ ਨੇ ਦਰਜ ਕਰਵਾਈ ਸੀ, ਜਿਸ ਨੇ ਕਿਹਾ ਸੀ ਕਿ ਦੋ ਮੁੰਡੇ ਇਤਰਾਜ਼ਯੋਗ ਝੰਡੇ ਲਗਾ ਕੇ, ਉਸ ਤੇ ਫੋਟੋਆਂ ਲੱਗੀਆਂ ਹੋਈਆਂ ਝੰਡੇ ਲਗਾ ਕੇ ਮਨਾਲੀ ਦੇ ਵਿੱਚ ਆ ਰਹੇ ਨੇ, ਜਿਸ ਤੋਂ ਬਾਅਦ ਪੁਲਿਸ ਨੇ ਇਸ ਤੇ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਮੋਟਰਸਾਈਕਲਾਂ ਤੋਂ ਹਟਾਇਆ ਸੀ।